ਸਿੱਖ ਧਰਮ 'ਚ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਨੂੰ ਮਾਨਤਾ ਕਿਉਂ ਨਹੀਂ ਦਿੱਤੀ ਜਾਂਦੀ? ਸਿੱਖ ਧਰਮ 'ਚ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਨੂੰ ਪੂਜਣਾ ਤਾਂ ਦੂਰ, ਸਗੋਂ ਮਾਨਤਾ ਵੀ ਨਹੀਂ ਦਿੱਤੀ ਜਾਂਦੀ। ਇਸ ਦੇ ਕਾਰਨ ਜਾਣਦੇ ਹਾਂ। ਕਾਲਪਨਿਕ ਤਸਵੀਰਾਂ। ਕੋਈ ਵੀ ਚਿੱਤਰਕਾਰ ਆਪਣੇ ਕੰਮ ਦੇ ਵਿੱਚ ਕਿੰਨਾ ਵੀ ਮਾਹਰ ਕਿਉਂ ਨਾ ਹੋਵੇ, ਕਿਸੇ ਨੂੰ ਬਿਨਾਂ ਦੇਖੇ ਉਸ ਦੀ ਤਸਵੀਰ ਨਹੀਂ ਬਣਾ ਸਕਦਾ। ਇਹੀ ਕਾਰਨ ਹੈ ਕਿ ਗੁਰੂ ਸਾਹਿਬਾਨ ਦੀਆਂ ਜੋ ਤਸਵੀਰਾਂ ਨੇ, ਉਹ ਅਸਲ ਨਹੀਂ ਹਨ, ਕਾਲਪਨਿਕ ਹਨ। ਕਿਸੇ ਇੱਕ ਤਸਵੀਰ ਦੇ ਅਸਲ ਹੋਣ ਦਾ ਕੋਈ ਠੋਸ ਸਬੂਤ ਨਹੀਂ ਮਿਲਦਾ ਤੇ ਦੂਜਾ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮਾਨਤਾ ਵੀ ਕਿਸੇ ਤਸਵੀਰ ਨੂੰ ਨਹੀਂ ਮਿਲੀ ਹੈ। ਤੇ ਉੱਤੋਂ ਕਈ ਚਿੱਤਰਕਾਰਾਂ ਨੇ ਤਾਂ ਆਪਣੀਆਂ ਹੀ ਤਸਵੀਰਾਂ ਨੂੰ ਹਾਈਲਾਈਟ ਕਰਕੇ ਗੁਰੂ ਸਾਹਿਬਾਨ ਦੀਆਂ ਕਹਿ ਕੇ ਪ੍ਰਚਾਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਵੱਡੀ ਚਿੰਤਾ ਦਾ ਵਿਸ਼ਾ ਬਣਿਆ। ਗੁਰਮਤਿ ਵਿਚਾਰਧਾਰਾ। ਗੁਰਬਾਣੀ ਅੰਦਰ ਮੂਰਤੀ ਪੂਜਾ ਦਾ ਸਪਸ਼ਟ ਲਫ਼ਜ਼ਾਂ 'ਚ ਖੰਡਨ ਕੀਤਾ ਗਿਆ ਹੈ, ਖਾਸ ਕਰਕੇ ਪੰਚਮ ਪਾਤਸ਼ਾਹ ਤੇ ਭਗਤ ਬਾਣੀ ਦੇ ਵਿੱਚ ਅਕਾਲ ਪੁਰਖ ਦੀ ਮੂਰਤੀ ਬਣਾ ਕੇ ਪੂਜਾ ਕਰਨ ਦੀ ਸਖਤ ਮਨਾਹੀ ਹੈ। ਜੀਵੰਤ ਸ਼ਬਦ ਗੁਰੂ। ਤੀਜਾ ਤੇ ਸਭ ਤੋਂ ਵੱਡਾ ਕਾਰਨ ਹੈ ਕਿ ਸਿੱਖ ਧਰਮ ਦੇ ਵਿੱਚ ਕੇਵਲ ਤੇ ਕੇਵਲ ਸ਼ਬਦ ਨੂੰ ਗੁਰੂ ਮੰਨਿਆ ਜਾਂਦਾ ਹੈ, ਨਾ ਕਿ ਕਿਸੇ ਸਰੀਰ, ਆਕ੍ਰਿਤੀ ਜਾਂ ਫਿਰ ਤਸਵੀਰ ਨੂੰ। ਤੇ ਸ਼ਬਦ ਗੁਰੂ ਦਾ ਸਿਧਾਂਤ ਪਹਿਲੇ ਪਾਤਸ਼ਾਹ ਜੀ ਨੇ ਆਪ ਦਿੱਤਾ ਸੀ ਤੇ ਦਸਵੇਂ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੀਵਤ ਗੁਰੂ ਥਾਪ ਕੇ ਆਤਮਾ ਗ੍ਰੰਥ 'ਚ ਸਰੀਰ ਪੰਥ 'ਚ ਹੋਣ ਦਾ ਐਲਾਨ ਕੀਤਾ ਸੀ। ਸੋ ਸਿੱਖ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਨੂੰ ਮੰਨਣਾ ਮੂਰਤੀ ਪੂਜਾ ਸਮਾਨ ਹੈ, ਜਿਸ ਦੇ ਵਿਰੁੱਧ ਸਮੇਂ-ਸਮੇਂ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਜਾਰੀ ਹੁੰਦੇ ਰਹੇ ਨੇ।